ਵਾਲਿਆਂ ਦੀ ਇੱਕ ਨਵੀਂ ਸ਼ਾਪ ਖੁੱਲੀ ਆ ਨਾਭੇ ਸ਼ਹਿਰ ਦੇ ਵਿੱਚ। ਕਹਿੰਦੇ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦੇ perfume ਆਪਾਂ ਪੰਦਰਾਂ ਸੌ ਚ ਦੇ ਦਾਂਗੇ। ਬਾਈ ਕਿਵੇਂ ਆ?
ਵਧੀਆ ਜੀ।
ਕਹਿੰਦੇ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਵਾਲੇ perfume ਤੁਸੀਂ ਬਾਰਾਂ ਪੰਦਰਾਂ ਸੌ ਚ ਹੀ ਦੇਈ ਜਾਂਦੇ ਹੋ।
ਦੇ ਦਾਂਗੇ ਜੀ।
ਦੇਖ ਲਓ ਕਿਤੇ ਡੁਪਲੀਕੇਟ ਨਾ ਹੋਣ।
ਐਂ ਕਿਵੇਂ ਡੁਪਲੀਕੇਟ ਹੋਊਗੀ, ਸਾਬਤ ਕਰ ਦੇ ਬਈ।
ਅੱਛਾ, ਇਹ ਇਹ ਸਸਤੇ ਕਿਵੇਂ ਨੇ ਬਾਈ?
ਹਾਂ। ਬਈ ਐਂ ਆ, ਸਾਡੇ ਕੋਲ ਕਨਾਵਾ ਦਾ ਹਜ਼ਾਰਾਂ ਹੀ ਇਤਰ ਆਉਂਦਾਗਾ, ਹਜ਼ਾਰਾਂ ਹੀ perfume ਆਉਂਦਾਗਾ। Perfume ਪੈਣਗੇ, ਦੇਖੋ ਸਾਡੇ ਕੋਲ
ਠੀਕ ਹੈ। perfume ਦੀ ਤੁਸੀਂ ਬਥੇਰਾ ਐਡਾ ਵੱਡਾ ਗਰਾ ਲਾ ਰੱਖਿਆ ਹੈ। ਹੁਣ ਹੂੰ
ਜਿਹੜੀ ਮਰਜ਼ੀ ਖੁਸ਼ਬੂ ਹੋਵੇ। ਆ ਜਿਵੇਂ ਹੈਗਾਗਾ ਬਲੂ ਮਸਕ, ਹਾਂ ਆ ਹੈਗਾ ਪਰਪਲ ਊਦ।
ਠੀਕ ਹੈ, ਪਰਪਲ ਊਦ। ਅੱਛਾ,
ਬਾਕੀ ਜਿਹੜੇ ਟੌਪ ਦੇ ਬ੍ਰਾਂਡ ਹੁੰਦੇ ਨੇ, ਗੁੱਚੀ ਹੋ ਗਿਆ, ਟੌਮ ਫੋਰਡ ਹੋ ਗਿਆ, ਟੌਮ ਫੋਰਡ ਦੇ ਟਸਕਨ ਲੈਦਰ ਹੋ ਗਏ, ਸੀ ਕੇ ਵਨ ਹੋ ਗਿਆ, ਜਿੰਨੇ ਵੀ ਨੇਗੇ ਪੂਰੇ।
ਹਾਂ, ਹਾਂ ਹਾਂ, ਇਹ ਤਾਂ ਤੂੰ ਚੰਗੇ ਚੰਗੇ ਬ੍ਰਾਂਡਾਂ ਦੇ ਨਾਂ ਲਿਖੀ ਜਾਂਦਾ।
ਹਾਂ, ਮੈਂ ਤਾਂ ਉਹ ਵੀ ਆ ਚੌਦਾਂ ਪੰਦਰਾਂ ਸੌ ਦਾ ਦੇ ਦਾਂਗੇ ਉਹ ਵੀ।
ਕਿਆ ਬਾਤ ਹੈ ਯਾਰ, ਫਿਰ ਤਾਂ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ।
ਬਾਕੀ ਐ ਆ ਖੁਸ਼ਬੂ ਉਹੀ ਹੋਊਗੀ, ਕੋਈ ਹੋਰ ਨਹੀਂ ਹੋਊਗੀ।
ਪੱਕਾ ਪੱਕਾ ਚੇਂਜ ਨਹੀਂ ਹੋਊਗੀ?
ਯਾਰ ਨਹੀਂ ਹੋਊਗੀ ਬਈ।
ਕਿਤੇ ਇਹ ਨਾ ਹੋਵੇ ਵੀ ਹਾਂ ਤੁਸੀਂ ਸ਼ਨਾਇਆ ਗੋਲਡ ਕਹਿ ਕੇ ਕੋਈ ਹੋਰ ਹੀ ਚੀਜ਼ ਦੇ ਦੇਵੋ।